ਅੱਜ ਬਈ ਪੱਟਦੇ ਆਂ ਅਸੀਂ ਲਸਣ। ਪਹਿਲਾਂ ਵੇਖ ਲਾ ਥਾਂ ਬਣਾ ਕੇ ਉਦੋਂ ਮੱਲਿਆਂ ਵਾਲਾ ਬਾਬਾ ਸੀਗਾ ਤੇ ਦੇਖ ਲਾ ਉਦੋਂ ਉਹਨੇ ਪੱਟਿਆ ਨਾਲ ਲਾ ਕੇ ਗੇਲਾ ਤੇ ਮੈਂ, ਅਸੀਂ ਤਿੰਨਾਂ ਨੇ ਪਹਿਲਾਂ ਕਿਆਰੀਆਂ ਬਣਾਈਆਂ ਸੀ। ਫਿਰ ਮੇਜਰ ਨੂੰ ਲਿਆਂਦਾ, ਮੇਜਰ ਨੇ ਪੱਧਰ ਜਿਹੀਆਂ ਕਰਕੇ ਲਸਣ ਲਾਇਆ। ਲਸਣ ਲਾਉਂਦਿਆਂ ਦੀ ਵੀ ਵੀਡੀਓ ਆਪਣੀ ਬਣੀ ਸੀ, ਬਣਾਈ ਸੀ ਵਧੀਆ, ਘੰਟੇ ਦੀ ਬਣਾਈ ਸੀ ਇੱਕ ਪੂਰੇ ਦੀ। ਤੇ ਬਹੁਤ ਸੋਹਣੀ ਵੀਡੀਓ, ਬਹੁਤ ਦੇਖੀ ਵੀ ਬਹੁਤ ਲੋਕਾਂ ਨੇ। ਆਹ ਸਾਧ ਸੰਗਤ ਦੇਖ ਲਓ, ਲਸਣ ਲਾਇਆ ਸੀ ਉਦੋਂ ਸਿਆਲ 'ਚ, ਚੜ੍ਹਦੇ ਸਿਆਲ ਜੇ। ਤੇ ਆਹ ਹੁਣ ਅੱਜ ਪੱਟਣ ਲੱਗੇ ਪਏ ਆ ਤੇ ਗੇਜਾ ਪੱਟਦਾ ਪਰ ਇਹ ਹੈਪੀ ਲੱਗਿਆ। ਕਿੱਥੇ ਦੇਖ ਲਾ ਕਿੰਨੇ ਮਹੀਨਿਆਂ ਬਾਅਦ ਪੱਟਿਆ। ਤਾਂ ਇਹ ਆਪਾਂ ਲਾਇਆ ਸੀਗਾ ਅੱਸੂ ਕੱਤੇ 'ਚ, ਮੱਘਰ ਜੇ 'ਚ ਲਾਇਆ ਖਨੀ ਯਾਰ। ਚੱਲ ਕੱਤਾ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਫੱਗਣ, ਹੁਣ ਆ ਚੇਤ, ਤੇ 5.5 ਮਹੀਨੇ ਹੋ ਗਏ ਲਾਏ ਨੂੰ। 5.5 ਮਹੀਨਿਆਂ ਬਾਅਦ ਆਪਾਂ ਲੱਗੇ ਆਂ ਪੱਟਣ। 5.5 ਮਹੀਨਿਆਂ ਬਾਅਦ ਲਸਣ ਬਣ ਜਾਂਦਾ। ਤੇ ਸਰ੍ਹੋਂ ਸੀ, ਸਾਗ ਆਪਾਂ ਉਹ 'ਚੋਂ ਖਾਧਾ ਬਸ ਜਿਹੜਾ ਲੋਹੜੀ ਵਾਲੇ ਦਿਨ ਬਣਾਇਆ। ਤੇ ਉਹਦੀ ਸਰ੍ਹੋਂ ਅਸੀਂ ਵੱਢ ਲਈ ਆ, ਉਹ ਵੀ ਵਾਹਵਾ ਪਈ, ਹੋ ਸਕਦਾ ਘਾਣੀ ਜੋਗੀ ਹੋ ਜੇ। ਤੇ ਧਨੀਆ ਸਾਡਾ ਹੋ ਉਹਦੇ ਵਿੱਚ ਦੀ ਖੜ੍ਹਾ, ਧਨੀਆ ਵਾਹਵਾ ਵਾਹਵਾ। ਗਾਂਹ ਨੂੰ ਦੇਖਣਾ, ਗਾਂਹ ਨੂੰ ਇੱਕ ਤਾਂ ਧਨੀਆ ਵੱਧ ਲਾਉਣਾ ਤੇ ਇੱਕ ਲਸਣ ਵੱਧ ਲਾਉਣਾ। ਤੇ ਹੋਰ ਬਾਹਲੀਆਂ ਵਰਾਇਟੀਆਂ ਨਹੀਂ ਲਾਉਣੀਆਂ, ਪਾਲਕ ਪੂਲਕ ਨਹੀਂ ਲਾਉਣੀ, ਤਾਂ ਆਪਾਂ ਨੂੰ ਇੱਥੇ ਲੋੜੀਂਦੀ ਨਹੀਂ ਹੈ। ਨਾ ਮੇਥੀ ਮੂਥੀ ਕੋਈ ਵੱਢਦਾ ਕਰਦਾ ਯਾਰ। ਬਸ ਧਨੀਆ ਤੇ ਲਸਣ ਤੇ ਗੋਭੀ ਦੀਆਂ ਗੁੱਟੀਆਂ ਥੋੜ੍ਹੀਆਂ ਜਿਹੀਆਂ ਲਾ ਦੇਵੇ ਤੇ ਬਸ ਹੋਰ ਨਾ ਕੁਛ ਲਾਵੇ। ਬਾਕੀ ਤਾਂ ਗੰਢੇ ਗੁੰਡੇ ਤੇ ਆਦੇ ਹੁਣ ਆਹ ਗਰਮੀ ਦੇ ਆਦੇ ਗੰਢੇ ਤੇ ਮਿਰਚਾਂ ਦੇ ਕਿੱਡੇ ਕਿੱਡੇ ਬੂਟੇ ਖੜ੍ਹੇ ਆ ਮਿਰਚਾਂ ਦੇ ਵਿੱਚ। ਮਹਾਰਾਜ ਦੀ ਕਿਰਪਾ, ਜੇ ਕਿਤੇ ਮਿਰਚਾਂ ਲੱਗਣ ਲੱਗ ਗਈਆਂ ਤੇ ਆਪਣਾ ਚੱਲ ਵਧੀਆ ਇੱਥੋਂ ਬੇੜਾ ਸਰੀ ਜਾਊਗਾ। ਬਾਬੇ ਦੇ ਜਦੋਂ ਮੱਸਿਆ ਹੁੰਦੀ ਆ, ਸੰਗਰਾਂਦ ਹੁੰਦੀ ਆ, ਉਹਦੇ ਆਪਾਂ ਤੋੜ ਲਿਆ ਕਰਾਂਗੇ ਇੱਥੋਂ। ਆਹ ਤੇ ਬੰਦੇ ਆਪਣੇ ਲੈ ਜਾਂਦੇ ਵੱਢੀ, ਸੇਬਿਆਂ ਦੇ ਨਾਲ ਬੰਨ੍ਹੀ ਜਾਂਦੇ ਇਹਨਾਂ ਨੂੰ। ਬੰਨ੍ਹ ਕੇ ਤੇ ਉੱਥੇ ਲੈ ਕੇ ਨਾ ਹਵਾ ਹਰੇ ਰੱਖ ਦੇਣਾ ਛਾਵੇਂ, ਛਾਵੇਂ ਬਣਦਾ ਪਿਆ ਫਿਰ ਇਹ। ਆਹ ਹੋਰ ਵੀ ਆਹ ਗੇਜਾ ਆਹ ਜਿਹੜਾ ਮੂਹਰੇ ਤੇਰੀ ਇੱਕ ਲਾਈਨ ਜਿਹੀ ਲੱਗੀ ਕਿ ਨਹੀਂ, ਦੋ ਸੀ ਇਹ, ਇਹ ਕੀ ਇਹਨੂੰ ਇੱਕ ਨਲੀਆ ਖਣੀ ਕਹਿੰਦੇ ਆ, ਇਹ ਉਹ ਆ। ਇੱਧਰ ਚੰਨਾ ਆ ਗਿਆ ਲੈ ਕੇ ਦਾਤੀ, ਉਹਨੂੰ ਬੰਨ੍ਹ ਲੈਣ ਦੇ, ਗੁੱਟੀਆਂ ਜਿਹੀਆਂ ਰੱਖ ਦੇ ਚੰਨੇ, ਇੱਥੇ ਰੱਖ ਲਾ। ਜਦੋਂ ਉਹਨੇ ਗੁੱਟੀਆਂ ਜਿਹੀਆਂ ਬੰਨ੍ਹ ਲਈਆਂ ਤੇ ਨਾ ਉਹ ਗੰਢਿਆਂ ਵਾਲੇ ਥਾਂ ਫੇਰ ਦੂਗਾ, ਵਿੱਚੋਂ ਗੰਢੇ ਨਿਕਲਣ ਤੇ ਰੰਬੇ ਨਾਲ ਕੱਢ ਲਾਂਗੇ। ਬਾਹ ਚੰਨਿਆ, ਲਸਣ ਕਿੰਨੇ ਚਿਰ ਚ ਹੋ ਜਾਂਦਾ ਚੰਨੇ? ਲਸਣ ਜਿਹੜਾ ਆਪਣਾ ਜੇ ਅੱਜ ਬੀਜੀਏ ਤੇ ਕਿੰਨੇ ਚਿਰ ਚ ਹੋ ਜਾਂਦਾ ਇਹ? ਹਾਂ।
2 ਮਹੀਨਿਆਂ 'ਚ? ਇਹ ਮਹੀਨਿਆਂ 5.5 ਮਹੀਨਿਆਂ 'ਚ ਹੁੰਦਾ। ਤੇ ਹੋਰ ਆ ਵੇਖ, ਆਪਾਂ ਲਾਇਆ ਕਦੋਂ ਸੀ, ਕਦੋਂ ਲਾਇਆ ਸੀ? ਗਰਮੀ ਸਾਰੀ ਆ, ਸਾਰਾ ਸਿਆਲ ਲੰਘਿਆ, ਧੁੰਦ ਧੰਦ ਮੇਲਾ ਵੀ ਲੰਘ ਗਿਆ ਉੱਤੋਂ ਦੀ। ਤੇ ਆਪਾਂ ਲਾਇਆ ਸੀ ਇਹ ਅੱਧ ਕੱਤੇ, ਅੱਧ ਕੱਤੇ ਜੇ ਚਲਾਇਆ ਸੀ। ਅੱਧ ਕੱਤਾ ਆ ਮੱਘਰ ਸਾਰਾ, ਫਿਰ ਪੋਹ ਸਾਰਾ, ਫਿਰ ਮਾਘ ਸਾਰਾ, ਫਿਰ ਫੱਗਣ ਸਾਰਾ। ਹੁਣ ਸਾਰਾ ਚੇਤ ਲੰਘ ਗਿਆ, ਵਿਸਾਖੀ ਆ ਜਾਣੀ ਹੈ। 5.5 ਮਹੀਨੇ ਲੰਘ ਗਏ। ਤੇ ਹੋਰ ਤੇਰੇ ਚਿੱਥੇ ਸੀ ਵੀ ਕਿਤੇ ਕੱਲ੍ਹ ਹੀ ਲਾਇਆ। ਹਾਂ, ਚੱਲਦਾ ਚੱਲਦਾ। ਹੋਰ ਫਿਰ ਚਰਨਪ੍ਰੀਤ, ਵਧੀਆ ਦਿਹਾੜੇ ਲੰਘੀ ਜਾਂਦੇ ਆ? ਚਲੋ ਠੀਕ ਆ, 16 ਆਨੇ ਚਾਹੀਦੇ ਆ ਯਾਰ। ਬੰਦਾ ਖੁਸ਼ ਆ ਯਾਰ, ਰੱਬ ਖੁਸ਼ ਆ। ਕਿਸੇ ਨੇ ਕਿਹਾ ਸੀ ਨਾ ਵੀ ਜਿਹੜਾ ਬੰਦਾ ਗੁਰਦੁਆਰੇ 'ਚ ਰਹਿੰਦਾ, ਸੁਣਨ ਵਾਲੀ ਆ ਗੱਲ, ਜਿਹੜਾ ਬੰਦਾ ਗੁਰਦੁਆਰੇ 'ਚ ਰਹਿੰਦਾ, ਜੇ ਉਹਨੂੰ ਪੁੱਛਿਆ ਜਾਵੇ ਵੀ ਰੱਬ ਕਿੱਥੇ ਆ, ਦੱਸ ਦੇਂਗਾ ਤੂੰ? ਪਤਾ ਨਹੀਂ ਤੈਨੂੰ। ਇਹ ਗੱਲਾਂ ਜ਼ਰੂਰੀ ਆ, ਜਿਹੜਾ ਗੁਰਦੁਆਰੇ ਦੇ ਵਿੱਚ ਰਹਿੰਦਾ, ਉਹਦੇ ਵਾਸਤੇ ਇਹ ਗੱਲਾਂ ਜ਼ਰੂਰੀ ਆ। ਤੇ ਜੇ ਉਹਨੇ ਪੁੱਛਿਆ ਵੀ ਤੈਨੂੰ ਬੰਦੇ ਨੇ ਕਿਸੇ ਨੇ ਪੁੱਛਿਆ ਵੀ ਰੱਬ ਕਿੱਥੇ ਆ, ਤੂੰ ਕੀ ਦੇਵੇਂਗਾ? ਅਗਰ ਤੂੰ ਕਹੇਂਗਾ ਵੀ ਨਹੀਂ, ਮੈਨੂੰ ਨਹੀਂ ਪਤਾ, ਜੇ ਤੈਨੂੰ ਪਤਾ ਹੀ ਨਹੀਂ।
ਅਲਗਾ ਗੁਰਦੁਆਰੇ ਫਿਰਦਾ ਹੈ।
ਹਾਂ, ਨਾ ਤੈਨੂੰ ਦੱਸਿਆ ਕਿਸੇ ਨੇ।
ਹਾਂ, ਨਾ।
ਰੱਬ ਕਿੱਥੇ ਆ? ਰੱਬ ਤੂੰ ਰੱਬ ਆ, ਮੈਂ ਰੱਬ ਆ, ਉਹ ਰੱਬ ਆ। ਰੱਬ ਕਿੱਥੇ ਆ? ਰੱਬ ਆ ਵੀ ਰੱਬ ਆ। ਆ ਦੇ ਬਾਈ, ਆ ਵੀ ਰੱਬ ਆ। ਆਹਾ, ਇਹ ਜਰੇ ਜਰੇ ਦੇ ਵਿੱਚ ਵਾਸ ਆ ਇਹਦਾ ਰੱਬ ਦਾ। ਜੇ ਕੱਲ੍ਹ ਨੂੰ ਕੋਈ ਪੁੱਛੇ ਕਿ ਜਿੰਨੀ ਕੁਦਰਤ ਹੈ, ਕੁਦਰਤ ਵਸਿਆ, ਇਹ ਬਾਣੀ ਦੇ ਵਿੱਚ ਵੀ ਆਉਂਦਾ। ਹਾਂ, ਜਿਹੜਾ ਰੱਬ ਹੈ ਕੁਦਰਤ ਦੇ ਵਿੱਚ ਵਸਿਆ ਹੋਇਆ।
ਹਰੇਕ ਚੀਜ਼ 'ਚ, ਜਾਨਵਰਾਂ 'ਚ,
ਹਾਂ, ਜਾਨਵਰਾਂ 'ਚ ਵੀ, ਪੌਦਿਆਂ 'ਚ ਵੀ, ਮਿੱਟੀ 'ਚ, ਕਣ ਕਣ ਦੇ ਵਿੱਚ, ਜਰੇ ਜਰੇ ਦੇ ਵਿੱਚ।
ਇਹ ਵਿੱਚ।
ਹਾਂ, ਕਿਉਂਕਿ ਰੱਬ ਦਾ ਵਾਸ ਆ। ਤੂੰ ਵੀ ਜਿਹੜਾ ਜੀ ਹੈ ਨਾ, ਜਿਹੜੀ ਅੰਸ਼ ਹੈ, ਤੂੰ ਰੱਬ ਦੀ ਅੰਸ਼ ਹੈ।
ਹਾਂ, ਰੱਬ ਦੀ, ਰੱਬ।
ਮਹਾਰਾਜ, ਕਿਸੇ ਨੇ ਕਿਹਾ ਸੀ, ਭਾਲਦਾ ਫਿਰੇ ਬੰਦਰ, ਰੱਬ ਕਿੱਥੇ ਆ? ਰੱਬ ਕਹਿੰਦੇ ਨਾ ਮੰਦਰ, ਨਾ ਰੱਬ ਗੁਰਦੁਆਰੇ, ਨਾ ਰੱਬ ਮੰਦਰੀ, ਨਾ ਮਸੀਤ, ਰੱਬ ਮਸੀਤੀ। ਰੱਬ ਹੈ ਕਿੱਥੇ? ਕਹਿੰਦੇ ਜਿੱਥੇ ਤੇਰੀਆਂ ਸਾਫ਼ ਨੀਤਾਂ।
ਹਾਂ, ਸਾਫ਼ ਨੀਤਾਂ ਤੇਰੇ।
ਨਾ ਰੱਬ ਗੁਰਦੁਆਰੇ, ਨਾ ਰੱਬ ਮੰਦਰਾਂ ਦੇ ਵਿੱਚ, ਰੱਬ ਨਾ ਮਸੀਤ। ਤੇ ਰੱਬ ਹੈ ਕਿੱਥੇ? ਜਿੱਥੇ ਸਾਫ਼ ਨੀਤ।
ਤੇਰੇ ਵਿੱਚ ਬੈਠਾ।
ਇਹਦੇ ਤੇਰੇ ਵਿੱਚ ਬੈਠਾ, ਤੂੰ ਇੱਕ ਭਾਲਦਾ ਬਾਹਰ ਫਿਰਦਾ ਬਸ। ਭਾਲਦਾ ਹੀ ਬਾਹਰ ਫਿਰਦਾ ਤੂੰ, ਪਰ ਰੱਬ ਤੇਰੇ ਵਿੱਚ ਹੀ ਆ।
ਹਾਂ, ਮੈਂ ਤੇਰੇ ਨਾਲ ਫਿਰਦਾ।
ਹਾਂ, ਕੱਲ੍ਹ ਨੂੰ ਤੈਨੂੰ ਕੋਈ ਪੁੱਛੇ ਬਈ ਭਾਈ ਤੂੰ ਹੁਣ ਗੁਰਦੁਆਰੇ ਚ ਰਹਿੰਦਾ, ਦੇਖਿਆ ਰੱਬ? ਤੂੰ ਕਹ ਹਾਂ, ਮੈਂ ਰੱਬ ਹੀ ਦੇਣਾ ਕਿ ਰੋਜ਼ ਮੈਂ ਦਰਸ਼ਨ ਕਰਦਾ ਰੱਬ ਦੇ। ਤੇ ਜੇ ਉਹਨੇ ਪੁੱਛਿਆ ਕਿੱਥੇ, ਕਹ ਤੇਰੇ 'ਚ ਵੀ ਕਰਦਾ। ਜਿਹੜੇ ਉੱਥੇ ਗੁਰਦੁਆਰੇ ਆਉਂਦੇ ਨਮਸਕਾਰ ਕਰ, ਮੈਂ ਉਹਨਾਂ 'ਚ ਵੀ ਦੇਣਾ। ਤੇ ਮੈਂ ਇਹਨਾਂ ਦਰਖਤਾਂ, ਉਹਨਾਂ ਦੇ ਜਾਨਵਰ ਰਹਿੰਦੇ ਉੱਥੇ, ਜਾਨਵਰ ਚੀਂ ਚੀਂ ਕਰਦੇ ਜਿਹੜੇ, ਉਹਨਾਂ 'ਚ ਵੀ ਮੈਂ ਰੱਬ ਦੇਣਾ।
ਇਹ ਗੱਲ ਆ, ਇੱਕ ਖਨੀ ਕਿਹੜੇ ਭਗਤ ਨੇ, ਰਾਮਦੇਵ ਭਗਤ ਨੇ, ਰਾਮਾਦੇਵ ਭਗਤ ਨੇ 72 ਵਾਰੀ ਦਰਸ਼ਨ ਕਰੇ। ਕੁੱਤਾ ਆਵੇ, ਕਾਂ ਆਵੇ, ਜਾਨਵਰ ਆਵੇ, ਕੋਈ ਆਵੇ, ਮੇਰਾ ਰੱਬ ਆ ਗਿਆ, ਭੱਜ ਕੇ ਪੈਰੀਂ ਹੱਥ ਲਾਉਣ ਲੱਗ ਜੇ। ਇਹ ਗੱਲ ਹੁੰਦੀ, ਕਹਿਣ ਦਾ ਭਾਵ ਰੱਬ ਜੇ ਆਪਾਂ ਮਨੁੱਖਾ ਹੀ ਜਨਮ ਦਾ ਤੂੰ ਪਿਆਰ ਕਰ ਲਾ ਇਹਦੇ ਨਾਲ। ਸਮਝਿਆ ਗੱਲ? ਇਨਸਾਨ ਨੂੰ ਇਨਸਾਨ ਨਹੀਂ ਸਮਝਣਾ, ਫਿਰਨਾ ਰੱਬ ਭਾਲਦੇ।
ਭਾਲਦੇ।
ਠੱਗੀਆਂ ਮਾਰਨੀਆਂ, ਤੂੰ ਮੇਰੇ ਨਾਲ ਮਾਰੀ ਜਾਂਦਾ, ਮੈਂ ਤੇਰੇ ਨਾਲ ਮਾਰੀ ਜਾਂਦਾ, ਤੇ ਭਾਲਦੇ ਆ ਰੱਬ।
ਰੱਬ, ਰੱਬ ਕਿੱਥੇ ਆ ਜੂ?
ਐ ਨਹੀਂ ਮਿਲਦਾ ਰੱਬ ਬਾਈ, ਰੱਬ ਤੇਰੀਆਂ ਨੀਤਾਂ ਨੂੰ ਮਿਲਣਾ। ਆਪਦੇ ਸੋਹਣੇ ਕੰਮ ਕਰ, ਜਿੰਨੇ ਕੁ ਜੋਗਾ ਤੂੰ ਕਿਸੇ ਦੇ ਕੰਮ ਆਉਣ ਗੋਚਰਾ, ਓਨਾ ਆ ਜਾ। ਸਮਝ ਗਿਆ ਨਹੀਂ ਗੱਲ?
ਸਾਧ ਭਗਤੀ ਕਰਦੇ ਆ ਬਹਿ ਕੇ।
ਹਾਂ।
ਉਹਨਾਂ ਦੇ ਵਿੱਚ ਰੱਬ ਵਸਦਾ ਉਹ।
ਹਾਂ।
ਉਹ ਪਾ ਜਾਂਦੇ ਰੱਬ ਨੂੰ।
ਹਾਂ, ਰੱਬ ਉਹ ਬਸ ਰੱਬ ਯਾਰ, ਜਿਵੇਂ ਹੁਣ ਆਪਾਂ ਅਨੰਦਪੁਰ ਦਾ ਲੰਗਰ ਲਾ ਕੇ ਆਏ ਆ, ਤੇ ਉੱਥੇ ਸੰਗਤ ਨੇ ਕਿੰਨੀ ਨੇ ਛਕਿਆ, ਰੱਬ ਹੀ ਸੀ।
ਰੱਬ ਹੀ ਸੀ ਸਾਰੀ।
ਤੇ ਸੰਗਤ ਦੇ ਵਿੱਚ ਦਰਸ਼ਨ ਕਰਨੇ ਆਪਾਂ, ਸੰਗਤ ਦੇ ਵਿੱਚ ਰੱਬ ਆ।
ਰੱਬ, ਸਹੀ ਗੱਲ।
ਵਿਸਰਾ ਸੰਗਤ ਦੇ ਵਿੱਚ ਵਾਸਾ ਰੱਬ ਦਾ।
ਹਾਂ।
ਰੱਬ ਕਹਿੰਦਾ ਮੈਂ ਕਿਤੇ ਕਾਲਜ ਪੜ੍ਹਾਉਣ ਜਾਣਾ ਯਾਰ, ਮੈਂ ਇਹਨਾਂ ਕੰਮਾਂ ਵਾਸਤੇ ਹੀ ਆ।
ਸੰਗਤ ਸਭ ਤੋਂ ਵੱਡੀ।
ਹਾਂ, ਰੱਬ ਦਾ ਕੋਈ ਥਾਂ ਨਹੀਂ ਹੈ, ਰੱਬ ਦਾ ਥਾਂ ਜਰੇ ਜਰੇ ਪੱਤੇ ਪੱਤੇ 'ਚ ਹੈ। ਨਾ ਉਹ ਗੁਰਦੁਆਰਿਆਂ 'ਚ ਹੈ, ਨਾ ਮਸੀਤਾਂ 'ਚ ਹੈ, ਨਾ ਮੰਦਰਾਂ 'ਚ ਹੈ। ਰੱਬ ਤਾਂ ਤੇਰੇ ਅੰਦਰ ਹੀ ਹੈ। ਕਦੇ ਵਾਸਤੇ ਵੀ ਕੋਈ ਪੁੱਛੇਗਾ ਰੱਬ ਕਾ ਰੱਬ ਆ ਸੀ, ਬਸ ਇੱਥੇ ਕੁਦਰਤ 'ਚ ਹੈ। ਹਵਾ 'ਚ ਵੀ ਰੱਬ ਆ, ਪਾਣੀ 'ਚ ਵੀ ਰੱਬ ਆ, ਧੁੱਪ 'ਚ ਵੀ ਰੱਬ ਆ, ਜਾਨਵਰਾਂ 'ਚ ਵੀ ਰੱਬ ਆ, ਕੁੱਤਿਆਂ ਬਿੱਲਿਆਂ 'ਚ ਵੀ ਰੱਬ ਆ। ਜਿੰਨੀ ਸ੍ਰਿਸ਼ਟੀ ਆ ਕਿ ਸਾਰੀ 'ਚ ਰੱਬ ਆ ਬਸ।
ਆਹ ਵੇਖੀ ਰੱਬ ਕੋਲ ਕਿੰਨਾ।
ਹਾਂ।
ਆਰੇ ਤੇ ਕਰਦਾ।
ਸੰਗਤ ਮਹਾਰਾਜ ਨੇ 21 ਵਿਸਵੇ ਬਣਾਈ ਆ, ਆਪ 20 ਵਿਸਵੇ ਬਣਿਆ। ਕਹਿੰਦੇ ਜੇ ਸੰਗਤ ਨਾ ਹੋਵੇ, ਰੱਬ ਕਹਿੰਦਾ ਫਿਰ ਅਸੀਂ ਕੀ ਲੈਣਾ ਸੀ? ਸੰਗਤ ਦੇ ਨਾਲ ਸਾਡਾ ਆਹ ਚੀਜ਼ ਆ ਭਾਈ। ਕਦੇ ਬਸ ਆਹ ਸੰਗਤ ਕਦੇ ਵਾਸਤੇ ਵੀ ਇਨਸਾਨੀਅਤ ਦਾ ਪਿਆਰ ਕਰੋ, ਹਰੇਕ ਨਾਲ, ਆਪ ਤੋਂ ਛੋਟੇ ਬੱਚੇ ਨਾਲ ਪਿਆਰ ਕਰੋ, ਵੱਡੇ ਦਾ ਸਤਿਕਾਰ ਕਰੋ ਤੇ ਹਾਂ, ਆਪਦੇ ਬਰਾਬਰ ਦਿਆਂ ਨਾਲ ਸਤਿਕਾਰ ਕਰੋ। ਬਸ ਬੁਲਾਓ, ਆਓ ਬਾਈ ਕੀ ਹਾਲ ਆ, ਬੈਠੋ, ਚਾਹ ਪਾਣੀ ਪਿਆਉਂਦੇ ਆ। ਇਹ ਚੀਜ਼ਾਂ, ਇਹ ਰੱਬ ਆ। ਤੇ ਨਫ਼ਰਤ ਕਰੀ ਜਾਣੀ ਇਨਸਾਨਾਂ ਨਾਲ।
ਹਾਂ।
ਭਾਲਦੇ ਫਿਰ ਨਾ ਪਾਠ ਕਰੀ ਜਾਣਾ 24 ਘੰਟੇ।
24 ਘੰਟੇ।
ਹਾਂ, ਗਾਲਾਂ ਸੀਰੀ ਨੂੰ ਕੱਢੀ ਜਾਂਦਾ, ਕਿਧਰੇ ਹੋਰ ਆਂਢ ਗੁਆਂਢ ਨੂੰ ਕੱਢੀ ਜਾਂਦਾ, ਤੇ ਫਿਰਦਾ ਪਾਠ ਕਰਦਾ, ਮੈਂ ਦੋ ਵੇਲੇ ਪਾਠ ਕਰਦਾ।
ਐਵੇਂ ਪਾਠ ਜਾਂਦਾ।
ਹਾਂ, ਤੇਰੇ ਪਾਠ ਦਾ ਕੋਈ ਫਾਇਦਾ ਨਹੀਂ ਬਾਈ। ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ, ਬਸ ਕਰੀ ਚੱਲ।
ਮੇਰਾ ਮਾਮਾ ਪਾਠ ਇੰਨਾ ਕਰਦਾ ਸੀ ਬਹੁਤ।
ਹੂੰ ਹੂੰ।
ਹਰੀ ਸਿੰਘ, ਤੇ ਉਹ ਗੱਡੀਆਂ ਵੀ ਚਲਾਉਂਦਾ ਹੁੰਦਾ ਸੀ। ਐਵੇਂ ਬੁਰੇ ਕੰਮ ਨਹੀਂ, ਪ੍ਰੇਤ ਬਣ ਗਿਆ ਸਭ।
ਹੂੰ, ਐਵੇਂ ਹੀ ਹੁੰਦਾ ਬਾਈ ਜਦੋਂ।
ਮੈਂ ਉੱਥੇ ਰਿਹਾ 3 ਸਾਲ ਉਹਨਾਂ ਘਰੇ।
ਹਾਂ।
ਤੇ ਉਹਨੇ ਮੈਨੂੰ ਆ ਕੇ ਸੁੱਤੇ ਪਏ ਨੂੰ ਤੜਕਿਓਂ, ਉਹਨੇ 5 ਵਜੇ ਆ ਕੇ ਬਾਜ ਮਾਰਨੀ। ਚੱਲਿਆ ਉੱਠ। ਮੈਂ ਕਿਹਾ, ਭੈਣ ਦਾ ਬਾਜ ਕਿਹੜਾ ਮਾਰੀ ਜਾਂਦਾ? ਫਿਰ ਸੱਤੀ ਅੱਠ ਜਿਹੜੀ ਮੈਂ ਕਾਲਾ ਬੈਠਾ ਸੀ, ਉਹਦੇ ਘਰ ਵਾਲੀ ਬੈਠੀ।
ਹੈਪੀ, ਉਹ ਹੈਪੀ।
ਮੈਂ ਆਖਿਆ ਬਾਜ ਮਾਰਦਾ ਕੋਈ, ਤੇ ਸਾਨੂੰ ਤਾਂ ਬਾਜ ਕਿਤੇ ਮਾਰੀ ਨਹੀਂ। ਮੈਂ ਕਿਹਾ
ਇਹ ਤੋਂ ਫੜਿਆ ਨਹੀਂ ਜਾਣਾ ਮੋਬਾਈਲ, ਨਹੀਂ ਤਾਂ ਇਹਨੂੰ ਫੜਾ ਦਿਆਂ। 2 ਮਿੰਟ, ਇੱਕ ਸਟੋਰੀ ਸੁਣਾਉਣੀ ਆ ਤੁਹਾਨੂੰ। ਹਾਂ। ਰੱਬ ਦੇ ਨਾਲ ਤੇ ਕੋਈ।
ਠੀਕ ਹੈ।
ਇੱਥੋਂ ਐਂ ਫੜ ਲਾ, ਬਣੀ ਜਾਂਦੀ, ਦੇਖੀ ਚੱਲੀਂ, ਬਸ ਬਣੀ ਜਾਂਦੀ ਆ।
ਬਣੀ, ਆ ਦੇਖੀ।
ਦੇਖੀ ਦੇਖੀ, ਆ ਜਿੱਥੇ ਹੱਥ ਧਰ ਲੈ ਇੱਧਰ, ਇੱਥੋਂ ਰੁਕਦੀ ਆ। ਠੀਕ ਆ ਨਾ? ਹਾਂ ਵੀ ਇੱਕ ਵਾਰੀ ਨਾ ਅਨੰਦਪੁਰ ਦੀ ਸੰਗਤ, ਹਾਂ। ਲਾ ਲਾ ਅਨੰਦਪੁਰ ਦੀ ਲਾ ਲਾ ਚੱਲ, ਉਹ ਰਾਸ਼ਨ ਇਕੱਠਾ ਕਰਦੇ ਫਿਰਨ। ਹਾਂ। ਜਦੋਂ ਰਾਸ਼ਨ ਇਕੱਠਾ ਕਰਦੇ ਫਿਰਨ ਤੇ ਇੱਕ ਜਿਹੜਾ ਜ਼ਿਮੀਂਦਾਰ ਸੀ ਭਰਾ, ਹਾਂ। ਜਿਹੜੀ ਉਹਦੇ ਘਰ ਵਾਲੀ ਸੀ, ਹਾਂ। ਉਹ ਇੰਨੀ ਭੈੜੀ, ਇੰਨੀ ਭੈੜੀ, ਹਾਂ। ਬਈ ਉਹ ਕਹੇ ਵੀ ਸਾਡੇ ਘਰੇ ਕੋਈ ਬੰਦਾ ਨਾ ਵੜ ਜੇ। ਹਾਂ, ਨਾ ਇਹ ਕਿਸੇ ਨੂੰ ਲੈ ਕੇ, ਨਾ ਮੈਂ ਚਾਹ ਕਿਸੇ ਨੂੰ ਪਿਆਉਣੀ ਹੈ, ਹਾਂ। ਨਾ ਮੈਂ ਕਿਸੇ ਨੂੰ ਖਵਾਉਣੀ ਹੈ ਰੋਟੀ, ਤੇ ਮੇਰੇ ਘਰੇ ਨਾ ਕੋਈ ਬੰਦਾ ਵੜੇ। ਹਾਂ। ਉਹ ਬੰਦਾ ਬਹੁਤ ਔਖਾ ਸੀ ਵਿਚਾਰਾ।
ਹਾਂ, ਔਖਾ।
ਉਹ ਭਗਤ ਸੀ, ਉਹ ਕਹਿੰਦਾ ਯਾਰ ਜੇ ਤੇ ਰੱਬ ਵਸਦਾ ਇਹਨਾਂ ਲੋਕਾਂ 'ਚ, ਹਾਂ। ਇਹਨਾਂ ਤੋਂ ਯਾਰ ਨਫ਼ਰਤ ਕਰੀ ਜਾਂਦੇ, ਮੇਰਾ ਜੀ ਕਰਦਾ ਵੀ ਜੇ ਮੇਰੇ ਕੋਈ ਘਰੇ ਆਵੇ, ਮੇਰੇ ਘਰੋਂ ਵੀ ਚਾਹ ਪਾਣੀ ਪੀ ਕੇ ਜਾਵੇ। ਹਾਂ। ਉਹ ਐਂ ਸੀਗਾ ਤੇ ਜੋ ਅਨੰਦਪੁਰ ਵਾਲਾ ਆ ਕੇ ਨਾ ਰਾਸ਼ਨ ਇਕੱਠਾ ਕਰਦੇ ਕਰਦੇ, ਹਾਂ। ਉਹ ਬੰਦਾ ਜ਼ਿਮੀਂਦਾਰ ਬਾਈ ਕਿਸੇ ਦੇ ਘਰੇ ਬੈਠਾ। ਹਾਂ। ਜਦੋਂ ਘਰੇ ਬੈਠਾ, ਉੱਥੇ ਉਹ ਸੰਗਤ ਆ ਗਈ। ਹਾਂ। ਦਿਓ ਵੀ ਰਾਸ਼ਨ, ਪਾਓ ਵੀ ਰਾਸ਼ਨ, ਦਿਓ ਵੀ ਰਾਸ਼ਨ, ਐਂ ਕਰਨ ਲੱਗ ਗਏ। ਉਹਨਾਂ ਨੇ ਆਟਾ ਪਾਇਆ, ਪੈਸੇ ਦਿੱਤੇ, ਬਾਲਣ ਬੂਲਣ ਦਿੱਤਾ। ਉਹ ਦੇਖੀ ਗਿਆ ਬੈਠਾ। ਹਾਂ। ਉਹ ਕਹਿੰਦਾ, ਯਾਰ ਮੇਰਾ ਤਾਂ ਆਪ ਜੀ ਕਰਦਾ ਵੀ ਅਨੰਦਪੁਰ ਵਾਲਿਆਂ ਨੂੰ ਰਾਸ਼ਨ ਪੱਤਾ ਦੇਈਏ। ਹਾਂ। ਹੁਣ ਜੇ ਮੈਂ ਘਰੇ ਗਿਆ ਤੇ ਮੇਰੇ ਘਰ ਵਾਲੀ ਨੇ ਨਹੀਂ ਵੜਨ ਦੇਣਾ। ਇਹ ਤਾਂ ਗਲ ਪੈਂਦੀ ਆ ਉਹ ਤਾਂ। ਹਾਂ। ਉਹਨੂੰ ਕਹਿੰਦਾ, ਬਾਈ ਇੱਕ ਗੱਲ ਤੈਨੂੰ ਮੈਂ ਕਹਾਂ। ਕਹਿੰਦਾ, ਹਾਂ ਬਾਈ ਦੱਸ। ਕਹਿੰਦਾ, ਯਾਰ ਇਹਦੇ ਦੋ ਕੌਲੇ ਆਟੇ ਦੇ ਪਾ ਦੇ ਮੈਨੂੰ। ਹਾਂ। ਤੇ 5 ਰੁਪਈਏ ਦੇ ਦੇ ਬਾਈ ਹੁਣਾਂ ਨੂੰ, ਇਹਨਾਂ ਨੂੰ, ਅਨੰਦਪੁਰ ਵਾਲਿਆਂ ਨੂੰ। ਹਾਂ। ਜਦੋਂ ਮੇਰੇ ਘਰ ਵਾਲੀ ਘਰੇ ਨਾ ਹੋਈ ਤੇ ਮੈਂ ਤੈਨੂੰ ਆਟਾ ਵੀ ਲਿਆ ਦੂੰਗਾ ਤੇ ਤੇਰੇ 5 ਰੁਪਈਏ ਵੀ ਦੇ ਦੂੰ।
ਦੇ ਦੂੰਗਾ।
ਉਹ ਕਹਿੰਦਾ, ਦੇ ਦਿਆਂ? ਉਹ ਕਹਿੰਦਾ, ਦੇ ਦੇ। ਹਾਂ। ਉਹਨੇ ਭਾਈ ਉਹ ਦੇ ਤੇ। ਹਾਂ। ਉਧਰੋਂ ਦੁਪਹਿਰ ਦਾ ਟਾਈਮ ਸੀਗਾ। ਹਾਂ। ਤੇ ਕੀ ਕਰਿਆ ਤੇ ਰੱਬ ਨੇ ਦਸਤਾਰ ਦੇਣਾ ਸੀ ਉਹਦੇ ਘਰ ਵਾਲੀ ਨੂੰ। ਰੱਬ ਉਹਦੇ ਘਰੇ ਗਿਆ। ਹਾਂ। ਘਰੇ ਜਾ ਕੇ ਬਗਲੀ ਗਲ ਚ ਪਾ ਗਈ, ਸਾਧ ਦਾ ਰੂਪ ਧਾਰ ਲਿਆ। ਹਾਂ। ਤੇ ਉਹ ਸੁੱਤੀ ਪਈ ਐ ਕੋਲੇ। ਹਾਂ। ਉਹਦਾ ਸੰਦੂਕ ਖੋਲ੍ਹ ਲਿਆ। ਹਾਂ। ਸੰਦੂਕ ਦੇ ਵਿੱਚੋਂ ਤਾਂ ਉਹਦੇ ਪੈਸੇ ਚੱਕ ਲਏ ਜਿਹੜੇ ਅੱਗੇ ਆਪਣੇ ਆਮ ਚਾਂਦੀ ਦੇ ਠੀਕਰ ਹੁੰਦੇ ਸੀ।
ਪਏ ਹੁੰਦੇ ਸੀ।
ਉਹਨੇ 5-7 ਰੁਪਈਏ ਜਿਹੜੇ 10 ਉਹਦੇ ਸੀਗੇ ਕੋਲੇ, ਉਹ ਚੱਕ ਲਏ, ਹਾਂ, ਰੱਬ ਨੇ। ਹਾਂ। ਉਧਰੋਂ ਉਹਦੀ ਜਿਹੜੇ ਪੀਪੇ ਆਟੇ ਵਾਲੇ ਪਏ ਸੀ, ਆਟੇ ਚੋਂ ਦੋ, ਚਾਰ, ਪੰਜ ਕੌਲੇ ਪਾ ਲਏ।
ਪਾ ਲਏ।
ਜਦੋਂ ਪਾ ਲਏ, ਉਧਰੋਂ ਪੈਸੇ ਚੱਕ ਲਏ। ਹਾਂ। ਪੈਸੇ ਚੱਕ ਲਏ, ਪੈਸੇ ਉਹਨੇ ਆਖਿਆ ਵੀ ਉਹਨੂੰ ਦਿਖਾਉਣਾ ਵੀ, ਉਹਨੇ ਪੈਸੇ ਉੱਤੋਂ ਰੱਬ ਨੇ ਪੈਸੇ ਐਂ ਥੱਲੇ ਸੁੱਟ ਤੇ।
ਸੁੱਟ ਤੇ।
ਜਦੋਂ ਟਣ ਟਣ ਖੜਕੇ ਤੇ ਉੱਠ ਕੇ ਬਹਿ ਗਈ। ਓ ਚੋਰ ਲੋਕੋ, ਚੋਰ ਲੋਕੋ, ਚੋਰ ਲੋਕੋ, ਚੋਰ, ਐਂ ਲੱਗੀ ਕਰਨ। ਹਾਂ। ਰੱਬ ਉੱਠ ਕੇ ਖੜ ਕੇ ਕਹਿੰਦੇ, ਓਏ ਭਲੀਏ ਮਾਣਸੇ, ਮੈਂ ਚੋਰ ਨਹੀਂ। ਹਾਂ। ਮੈਂ ਰੱਬ ਆਂ। ਉਹ ਕਹਿੰਦੇ, ਤੂੰ ਕੀ ਕਰਨ ਆਇਆ? ਉਹ ਕਹਿੰਦਾ, ਮੈਂ ਆਇਆ, ਤੇਰਾ ਘਰ ਵਾਲਾ ਉਹ ਬੈਠਾ ਕਿਸੇ ਦੇ ਘਰੇ, ਉਹਨੇ ਆਟਾ ਪਾਇਆ, ਪੈਸੇ ਦਿੱਤੇ ਆ, ਹੈਂ, ਤੇ ਮੈਂ ਉਹਦਾ ਝੋਲਾ, ਉਹਦਾ ਜਿਹੜਾ ਪੀਪਾ ਆਟੇ ਦਾ ਉਹ ਭਰਨਾ ਹੈ। ਹਾਂ। ਉਹਦਾ ਜਿਹਦੇ ਘਰੋਂ ਤੇਰੇ ਘਰ ਵਾਲੇ ਨੇ ਦਿੱਤਾ, ਤੇ ਉਹਨੇ ਆਪਦੀ ਜੇਬ ਚੋਂ 5 ਰੁਪਈਏ ਦਿੱਤੇ, ਮੈਂ ਉਹਦਾ ਗੀਝਾ ਭਰਨਾ ਹੈ। ਹਾਂ।
ਤੇ ਭਰਨਾ ਤੇਰੇ ਪੈਸੇ, ਤੇਰਾ ਘਰ ਖਾਲੀ ਕਰੂੰਗਾ, ਉਹਦਾ ਭਰੂੰ।
ਉਹਦਾ ਭਰੂੰ।
ਓ ਹੋ ਹੋ, ਭਾਈ ਤਾਂ ਜਾਗ ਖੁੱਲ੍ਹ ਗਈ। ਕਹਿੰਦੀ ਜੇ ਭਲਾ ਮੈਂ ਵੀ ਸੇਵਾ ਕਰਾਂ, ਮੈਂ ਵੀ ਐਂ ਦਾਨ ਪੁੰਨ ਕਰਿਆ ਕਰਾਂ, ਤੇ ਮੇਰੇ ਵੀ ਭੰਡਾਰੇ ਭਰ ਦੇਂਗਾ? ਰੱਬ ਕਹਿੰਦਾ, ਹੋਰ ਮੈਂ ਕਾਲਜ ਜਾਣਾ? ਮੈਂ ਇਹਨਾਂ ਕੰਮਾਂ ਤੇ ਹੀ ਆ। ਜਿਹੜਾ ਕੋਈ ਮੈਨੂੰ ਮੰਨਦਾ, ਮੇਰੀ ਸੰਗਤ ਨੂੰ ਮੰਨਦਾ ਤੇ ਮੇਰੇ ਇਨਸਾਨਾਂ ਨੂੰ ਮੰਨਦਾ, ਤੇ ਮੈਂ ਉਹਦੇ ਤਾਂ ਭੰਡਾਰੇ ਭਰਦਾ ਹੀ ਆ। ਕਹਿੰਦੀ, ਚੰਗਾ ਫਿਰ ਮੈਂ ਤਾਂ ਆਪ ਜਾਨੀ ਆ ਭੱਜ ਕੇ, ਤੇ ਮੈਂ ਨਹੀਂ ਅੱਜ ਤੋਂ ਮੁੜ ਕੇ, ਕੁਛ ਹੋ ਜੇ ਭਲਾ, ਕਹਿੰਦੀ ਮੈਂ ਨਹੀਂ ਕਿਸੇ ਨੂੰ ਕੁਛ ਕਹਿੰਦੀ। ਉਹ ਭਾਈ ਭੱਜੀ ਗਈ, ਭੱਜੀ ਗਈ। ਆਮ ਬੰਦੇ ਨੂੰ ਪਤਾ ਫਲਾਨਾ ਬੰਦਾ ਫਲਾਨੇ ਦੇ ਘਰੇ ਹੀ ਆ।
ਘਰੇ ਹੀ ਆ।
ਤੇ ਜਦੋਂ ਉਹ ਭੱਜੀ ਜਾਵੇ, ਕਹਿੰਦਾ ਵੀ ਆਉਂਦੀ ਆ ਮੇਰੇ ਸਾਲੇ ਨੂੰ ਪਤਾ ਦੱਸਤਾ ਕਿਸੇ ਨੇ, ਇਹਨੂੰ ਕਿਸੇ ਨੇ ਦੱਸਤਾ ਵੀ ਉਹਨਾਂ ਦੇ ਘਰੋਂ ਆਟਾ ਲੈ ਕੇ ਦਿੱਤਾ ਇਹਨੇ ਤੇ ਇਹਨੇ ਪੈਸੇ ਦਿੱਤੇ ਤੇ ਹੁਣ ਮੈਨੂੰ ਤਾਂ ਕੁੱਟੂਗੀ। ਭਾਈ ਉਹ ਤਾਂ ਵਿਚਾਰਾ ਡਰਦਾ ਲੁਕੇ। ਉਹ ਨਾ ਲੁਕ ਤੂੰ ਦੁਸ਼ਮਣਾ, ਖੜ੍ਹ ਤਾਂ ਜਾ, ਨਾ ਲੁਕ। ਉਹ ਵਾਜਾਂ ਮਾਰੇ। ਹਾਂ। ਉਹ ਬੰਦੇ ਕਹਿੰਦੇ, ਸੁਣ ਤਾਂ ਲੈ ਗੱਲ ਵੀ ਕੀ ਕਹਿੰਦੀ ਆ ਕੰਜਰਾ। ਤੂੰ ਸੁਣ ਤਾਂ ਲੈ, ਕਾਹਤੋਂ ਭੱਜਿਆ ਜਾਂਦਾ? ਖੜ੍ਹ ਗਿਆ। ਕਹਿੰਦਾ, ਹਾਂ ਦੱਸ। ਕਹਿੰਦੀ, ਆਪਣੇ ਘਰੇ ਰੱਬ ਆਇਆ। ਹਾਂ। ਮਿੰਨਤ ਵਾਲੀ ਗੱਲ ਆ, ਘਰੇ ਚੱਲ। ਭਲਾ 20 ਬੰਦੇ ਘਰੇ ਲਿਆਇਆ ਕਰ। ਉਹ ਮੈਂ ਨਹੀਂ ਕਿਸੇ ਨੂੰ ਕਹਿੰਦੀ ਕੁਛ। ਆਪਣੇ ਘਰੇ ਅੱਜ ਰੱਬ ਆਇਆ ਸੀ, ਆਪਣੇ ਪੈਸੇ ਵੀ ਚੱਕ ਲਏ, ਆਪਣਾ ਆਟਾ ਵੀ ਭਰ ਲਿਆ। ਤੇ ਮੈਂ ਜਦੋਂ ਪੁੱਛਿਆ, ਬਾਬਾ ਇਹ ਕੀ ਕਰਦੇ ਆ ਬਾਬਾ? ਉਹ ਕਹਿੰਦਾ, ਹੋਰ ਸਾਡਾ ਕੀ ਕੰਮ ਹੈ? ਜਿਹੜਾ ਸਾਨੂੰ ਦਾਨ ਪੁੰਨ ਕਰਦਾ ਤੇ ਸਾਡੀ ਸੰਗਤ ਕਰਦਾ, ਸਾਡੀ ਸੰਗਤ ਨੂੰ ਮੰਨਦਾ, ਤੇ ਉਹਦੇ ਤਾਂ ਮੈਂ ਭੰਡਾਰੇ ਹੀ ਭਰਦਾ। ਤੇ ਤੇਰੇ ਘਰੋਂ ਚੱਕ ਕੇ ਮੈਂ ਉੱਧਰ ਭਰਨੇ, ਤੇਰਾ ਖਾਲੀ ਕਰਨਾ, ਤੂੰ ਤਾਂ ਮੰਨਦੀ ਨਹੀਂ। ਹਾਂ। ਤੂੰ ਤਾਂ ਉਹਦੇ ਘਰ ਵਾਲੇ ਨੂੰ ਵੀ ਘੂਰਦੀ ਆ। ਕਹਿੰਦੀ ਮੈਂ ਉਹਦੇ ਨਾਲ ਵਾਅਦਾ ਕਰਿਆ ਵੀ ਅੱਜ ਤੋਂ ਮੁੜ ਕੇ ਮੈਂ ਨਹੀਂ ਕਿਸੇ ਨੂੰ ਕੁਛ ਆਂਹਦੀ। ਤੇ ਮਿੰਨਤ ਵਾਲੀ ਗੱਲ ਆ, ਤੇ ਚੱਲ, ਤੇ ਦੂਜਾ ਤੂੰ ਵੀ ਚੱਲ ਘਰੇ, ਅੱਜ ਤੋਂ ਮੁੜ ਕੇ ਮੈਂ ਨਹੀਂ ਤੈਨੂੰ ਕੁਛ ਆਂਹਦੀ। ਉਹ ਕਹਿੰਦਾ ਵੀ ਭਾਈ, ਉਹ ਕਹਿੰਦਾ ਵੀ ਹੁਣ ਪੱਕੀ ਗੱਲ ਆ, ਕਿਤੇ ਝੂਠ ਤਾਂ ਨਹੀਂ ਮਾਰਦੀ? ਉਹ ਡਰੇ ਵਿਚਾਰਾ ਵੀ ਅੱਗੇ ਤਾਂ ਯਾਰ ਗਾਲਾਂ ਕੱਢਦੀ ਸੀ, ਅੱਜ ਇਹ ਆਹ ਕੁਛ ਕਰੀ ਜਾਂਦੀ ਆ। ਹਾਂ। ਫਿਰ ਉਹਨੇ ਘਰੇ ਆ ਕੇ ਸਾਰੀ ਗੱਲ ਦੱਸੀ, ਕਹਿੰਦੀ ਐਂ ਸੰਦੂਕ ਚੋਂ ਮੇਰੇ ਪੈਸੇ ਕੱਢੇ। ਹਾਂ। ਇੱਥੇ ਉਹਨੇ ਆਪਣੇ ਬਗਲੀ 'ਚ ਆਟਾ ਪਾਇਆ। ਜਦੋਂ ਮੈਂ ਉਹਨੂੰ ਪੁੱਛਿਆ ਤੇ ਕਹਿੰਦਾ ਮੈਂ ਰੱਬ ਆ, ਤੇ ਬਗਲੀ ਪਾਈ, ਇੰਨਾ ਸੋਹਣਾ ਰੂਪ। ਤੇ ਜਦੋਂ ਮੈਨੂੰ ਦਰਸ਼ਨ ਦਿੱਤੇ, ਕਹਿੰਦਾ ਮੈਂ ਤਾਂ ਆਹੀ ਕੰਮ ਹੀ ਕਰਦਾ, ਹੋਰ ਮੈਂ ਕੀ ਕਰਦਾ? ਅੱਜ ਤੋਂ ਮੁੜ ਕੇ ਮਿੰਨਤ ਵਾਲੀ ਗੱਲ ਆ, ਭਲਾ ਤੇਰੇ ਨਾਲ ਦੋ ਆ ਜਾਣ, ਚਾਰ ਆ ਜਾਣ, ਮੈਂ ਜਵਾਬ ਨਹੀਂ ਦਿੰਦੀ। ਹੈਂ, ਉਹ ਵੀ ਇਨਸਾਨ ਆ, ਇਨਸਾਨਾਂ 'ਚ ਰੱਬ ਵਸਦਾ। ਮਿੱਤਰੋ, ਆਹ ਗੱਲ ਆ, ਇਹ ਇੱਕ ਦ੍ਰਿਸ਼ਟਾਂਤ ਆ ਰੱਬ ਦਾ ਦਿੱਤਾ ਹੋਇਆ। ਹਾਂ। ਵੀ ਇਹ ਜਾਣੀ ਰੱਬ ਐ ਪ੍ਰਮਾਤਮਾ ਕੁਦਰਤ 'ਚ ਵਸਦਾ, ਤੇਰੇ ਵਿੱਚ ਹੀ ਵਸਦਾ।
ਬਸ।
ਸੋਢੇ ਨਾਲ ਮੈਂ ਨਫ਼ਰਤ ਕਰੀ ਜਾਵਾਂ, ਸੋਢੇ ਤੇ ਮੈਂ ਡਾਂਗ ਖੜ੍ਹੀ ਕਰਾਂ ਤੇ ਇੱਧਰ ਕਰੀ ਜਾਵਾਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਗਲਾ ਕਹਿੰਦਾ ਕੁੱਛੜ ਮੇਂ ਛੁਰੀ ਫੜੀ ਆ।
ਹਾਂ।
ਫੋਨ ਆਈ ਜਾਂਦਾ ਜੀ, ਸਾਇਲੈਂਟ ਕੀਤਾ।
ਹੈਲੋ, ਕੱਟਿਆ ਗਿਆ, ਵੀਡੀਓ ਬਣੀ ਜਾਂਦੀ ਆ। ਉਹ ਭਾਈ ਕਹਿਣ ਦਾ ਭਾਵ ਇਹ ਆ ਵੀ ਰੱਬ ਸੰਗਤ ਦੇ ਵਿੱਚ ਵਸਦਾ, ਜੋ ਕੁਛ ਆ ਬਸ ਆ ਸੰਗਤ 'ਚ, ਬੰਦਿਆਂ ਦੇ ਵਿੱਚ ਆ, ਇਨਸਾਨਾਂ ਦੇ ਵਿੱਚ ਆ, ਜਾਨਵਰਾਂ ਦੇ ਵਿੱਚ ਆ। ਹੁਣ ਆਪਣਾ ਪਸ਼ੂ ਆ ਘਰੇ, ਕਿੱਲੇ ਤੇ ਬੱਝੇ ਆ, ਤੂੰ ਉਹਨਾਂ ਨੂੰ ਪਾਣੀ ਨਹੀਂ ਦਿਖਾਉਣਾ, ਤੂੰ ਟਾਈਮ ਨਾਲ ਉਹਨਾਂ ਨੂੰ ਪੱਠੇ ਨਹੀਂ ਪਾਉਣੇ, ਤੇ ਉਹ ਤਾਂ ਗੁਰਦੁਆਰੇ ਤੂੰ ਤੁਰਿਆ ਫਿਰੇ, ਉਹ ਤੇਰੇ ਘਰੇ ਸੰਗਲ ਤੜਾਈ ਜਾਣ। ਸਮਝਿਆ ਕਿ ਨਹੀਂ ਗੱਲ? ਉਹ ਵੀ ਇੱਕ ਕਿਸਮ ਦਾ ਬਾਈ।